ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਦੋਸਤੋ, ਅਸੀਂ ਮੈਨੀਫੈਸਟੇਸ਼ਨ ਦੀ ਗੱਲ ਕਰਦੇ ਆ ਰਹੇ ਹਾਂ, ਇੱਛਾਵਾਂ ਨੂੰ ਪੂਰਾ ਕਿਵੇਂ ਕਰੀਏ। ਸੋ ਇਸ ਤੋਂ ਪਹਿਲਾਂ ਇੱਕ ਵਿਧੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ। ਸੋ ਆਪਾਂ ਮੈਨੀਫੈਸਟੇਸ਼ਨ ਤੇ ਮੈਲਰੀਗਾਮੀ ਦੀਆਂ ਵਿਧੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਬਹੁਤ ਸਾਰੇ ਦੋਸਤਾਂ ਦੇ ਇਹ ਪ੍ਰਸ਼ਨ ਆਏ ਕਿ ਅਸੀਂ ਬ੍ਰਹਿਮੰਡ ਦੇ ਨਾਲ ਕਿਵੇਂ ਜੁੜੀਏ। ਸੋ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਸਾਡਾ ਬ੍ਰਹਿਮੰਡ ਦੇ ਨਾਲ ਜੁੜਨਾ ਵੀ ਜ਼ਰੂਰੀ ਹੈ, ਕੁਦਰਤ ਦੇ ਨਾਲ ਜੁੜਨਾ ਵੀ ਜ਼ਰੂਰੀ ਹੈ, ਜਿਸ ਦੇ ਰਾਹੀਂ ਅਸੀਂ ਆਪਣੇ ਹਰ ਇੱਕ ਸੁਪਨੇ ਨੂੰ ਪੂਰਾ ਕਰ ਸਕਦੇ ਹਾਂ। ਸੋ ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਹਰ ਇੱਕ ਸੁਪਨਾ ਪੂਰਾ ਹੋਵੇ, ਤੁਸੀਂ ਆਪਣੇ ਹਰ ਇੱਕ ਸੁਪਨੇ ਨੂੰ ਪੂਰਾ ਕਰ ਸਕੋ, ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਆਉਣ, ਤਾਂ ਤੁਹਾਡਾ ਬ੍ਰਹਿਮੰਡ ਦੇ ਨਾਲ ਵੀ ਜੁੜਨਾ ਜ਼ਰੂਰੀ ਹੈ, ਕੁਦਰਤ ਦੇ ਨਾਲ ਜੁੜਨਾ ਵੀ ਜ਼ਰੂਰੀ ਹੈ। ਸੋ ਇਹ ਵਿਧੀ ਹੈ ਬ੍ਰਹਿਮੰਡ ਦੇ ਨਾਲ ਜੁੜਨ ਦੀ ਵੀ ਬ੍ਰਹਿਮੰਡ ਦੇ ਨਾਲ ਜੁੜ ਕੇ ਤੁਸੀਂ ਕਿਵੇਂ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ। ਸੋ ਦੋਸਤੋ, ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਤਾਂ ਕੁਦਰਤ ਨਾਲ ਜੁੜਨ ਦੀ ਸ਼ੁਰੂਆਤ ਕਰਨੀ ਹੈ, ਰੁੱਖਾਂ ਦੇ ਨਾਲ ਜੁੜਨਾ ਹੈ। ਤੁਸੀਂ ਨੰਗੇ ਪੈਰੀ ਤੁਰਨਾ ਹੈ, ਖਾਣਾ ਵੀ ਹੇਠਾਂ ਬੈਠ ਕੇ ਖਾਓ ਤਾਂ ਜੋ ਤੁਹਾਡਾ ਜੜ੍ਹ ਚੱਕਰ ਸਟਰੋਂਗ ਹੋ ਸਕੇ, ਜੜ੍ਹ ਚੱਕਰ ਦੀ ਤੁਹਾਡੀ ਐਕਟੀਵੇਸ਼ਨ ਵੱਧ ਸਕੇ, ਬੈਲੈਂਸ ਹੋ ਸਕੇ, ਤੁਹਾਡੇ ਮਨ ਦੇ ਵਿੱਚ ਡਰ, ਨਕਾਰਾਤਮਕਤਾ ਨਾ ਆਵੇ। ਸੋ ਕੋਸ਼ਿਸ਼ ਇਹ ਕਰੋ ਕਿ ਕਿਸੇ ਰੁੱਖ ਦੇ ਥੱਲੇ ਬੈਠੋ ਤੇ ਆਪਣੇ ਮਨ ਦੇ ਵਿੱਚ ਇਹ ਖਿਆਲ ਲੈ ਕੇ ਆਓ, ਧਰਤੀ ਦੇ ਵਿੱਚੋਂ ਸਕਾਰਾਤਮਕ ਊਰਜਾ ਤੁਹਾਡੇ ਸਰੀਰ ਦੇ ਵਿੱਚ ਪ੍ਰਵਾਹਿਤ ਹੋ ਰਹੀ ਹੈ, ਹੇਠਾਂ ਤੋਂ ਉਤਾਂਹ ਨੂੰ ਆ ਰਹੀ ਹੈ। ਇਸ ਤਰੀਕੇ ਨਾਲ ਅਸੀਂ ਕੁਦਰਤ ਦੇ ਨਾਲ ਜੁੜਦੇ ਹਾਂ। ਇਹ ਕੁਦਰਤ ਹੀ ਸਾਡੇ ਜੀਵਨ ਦੇ ਵਿੱਚ ਸੁੱਖਾਂ ਨੂੰ, ਸ਼ਾਂਤੀ ਨੂੰ ਲੈ ਕੇ ਆਉਂਦੀ ਹੈ। ਅਤੇ ਦੂਸਰੀ ਵਿਧੀ ਇਹ ਹੈ ਕਿ ਤੁਸੀਂ ਬਾਹਰ ਖੁੱਲ੍ਹੇ ਆਕਾਸ਼ ਦੇ ਵਿੱਚ ਰਾਤ ਦੇ ਸਮੇਂ ਤਾਰਿਆਂ ਨੂੰ ਵੇਖੋ। ਤਾਰਿਆਂ ਨੂੰ ਵੇਖਦਿਆਂ ਹੋਇਆਂ ਆਪਣੇ ਆਪ ਨੂੰ ਇੰਝ ਮਹਿਸੂਸ ਕਰਾਓ ਜਿਵੇਂ ਉਹ ਤਾਰਿਆਂ ਦੀ ਰੋਸ਼ਨੀ ਤੁਹਾਡੇ ਅੰਦਰ ਪ੍ਰਵੇਸ਼ ਕਰ ਰਹੀ ਹੋਵੇ, ਤੁਸੀਂ ਸ਼ਾਈਨ ਕਰ ਰਹੇ ਹੋ। ਇਸ ਵਿਧੀ ਦੇ ਨਾਲ ਤੁਹਾਡੇ ਚੇਤਨਾ ਦੇ ਵਿੱਚ ਆਉਣ ਵਾਲੇ ਡਰਾਂ ਤੋਂ ਤੁਹਾਨੂੰ ਮੁਕਤੀ ਮਿਲੂਗੀ, ਤੁਹਾਨੂੰ ਜ਼ਿੰਦਗੀ 'ਚ ਖੁਸ਼ੀ ਮਿਲੇਗੀ, ਤੁਸੀਂ ਹਰ ਪੱਖ ਤੋਂ ਕਾਮਯਾਬੀ ਦੇ ਵੱਲ ਵਧੋਗੇ। ਸੋ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਤੁਸੀਂ ਆਪਣੇ ਮਨ ਨੂੰ ਸਕਾਰਾਤਮਕ ਕਰਨਾ ਬਹੁਤ ਜ਼ਰੂਰੀ ਹੈ। ਬ੍ਰਹਿਮੰਡ ਦੇ ਨਾਲ ਜੁੜੋ, ਇਸ ਤਰ੍ਹਾਂ ਮਹਿਸੂਸ ਕਰੋ ਕਿ ਤਾਰਿਆਂ ਦੀ ਰੋਸ਼ਨੀ ਤੁਹਾਡੇ ਵਿੱਚ ਪ੍ਰਵੇਸ਼ ਕਰ ਰਹੀ ਹੈ, ਤਾਰੇ ਤੁਹਾਡੇ ਨਾਲ ਗੱਲ ਕਰ ਰਹੇ ਹਨ। ਵਾਰ-ਵਾਰ ਇੱਕੋ ਗੱਲ ਕਹੋ ਕਿ ਬ੍ਰਹਿਮੰਡ ਮੇਰੇ ਨਾਲ ਹੈ, ਬ੍ਰਹਿਮੰਡ ਦੀ ਸ਼ਕਤੀ ਮੇਰੇ ਨਾਲ ਹੈ, ਪਰਮਾਤਮਾ ਮੇਰੇ ਨਾਲ ਹੈ, ਉਹ ਮੇਰੀ ਮਦਦ ਕਰ ਰਿਹਾ ਹੈ। ਇਹ ਬ੍ਰਹਿਮੰਡ ਦੇ ਨਾਲ ਜੁੜਨ ਦੀ ਵਿਧੀ ਹੈ। ਸਵੇਰੇ ਉੱਠਦੇ ਸਾਰ ਜਲਦੀ ਉੱਠਣ ਦੀ ਕੋਸ਼ਿਸ਼ ਕਰੋ ਤੇ ਚੜ੍ਹਦੇ ਸੂਰਜ ਨੂੰ ਦੇਖਣ ਦੀ ਕੋਸ਼ਿਸ਼ ਕਰੋ। ਇੰਝ ਮਹਿਸੂਸ ਕਰੋ ਉਹ ਸੂਰਜ ਤੁਹਾਡੇ ਅੰਦਰ ਚਮਕ ਰਿਹਾ ਹੈ, ਤੁਹਾਡੇ ਅੰਦਰ ਦੀ ਗਰਮੀ ਨੂੰ ਮੈਨੇਜ ਕਰ ਰਿਹਾ ਹੈ। ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ, ਮਨ ਦੇ ਨਾਲ ਸਰੀਰ ਦੇ ਨਾਲ ਜੁੜੀਆਂ ਹੋਈਆਂ ਬਿਮਾਰੀਆਂ ਤੁਹਾਡੀਆਂ ਖਤਮ ਹੋ ਜਾਣਗੀਆਂ।
ਸੋ ਇਸ ਵਿਧੀ ਦੇ ਰਾਹੀਂ ਤੁਸੀਂ ਕੁਦਰਤ ਦੇ ਨਾਲ ਜੁੜ ਸਕਦੇ ਹੋ, ਬ੍ਰਹਿਮੰਡ ਦੇ ਨਾਲ ਜੁੜ ਸਕਦੇ ਹੋ। ਤੇ ਜੇਕਰ ਤੁਸੀਂ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਹੈ ਤਾਂ ਜਦੋਂ ਤੁਸੀਂ ਆਕਾਸ਼ ਦੇ ਕੰਨੀ ਦੇਖੋ ਤਾਂ ਆਪਣੇ ਮਨ ਦੇ ਵਿੱਚ ਕਹੋ ਕਿ ਬ੍ਰਹਿਮੰਡ ਮੈਨੂੰ ਸੁਣ ਰਿਹਾ ਹੈ ਤੇ ਮੇਰੇ ਹਰ ਇੱਕ ਸੁਪਨੇ ਨੂੰ ਪੂਰਾ ਕਰ ਰਿਹਾ ਹੈ। ਜੋ ਵੀ ਤੁਸੀਂ ਚਾਹੁੰਦੇ ਹੋ, ਆਪਣੇ ਸੁਪਨੇ ਨੂੰ ਇੰਝ ਮਹਿਸੂਸ ਕਰੋ ਕਿ ਜਿਵੇਂ ਉਹ ਤੁਹਾਨੂੰ ਪਹਿਲਾਂ ਤੋਂ ਹੀ ਮਿਲ ਗਿਆ ਹੋਵੇ, ਪਹਿਲਾਂ ਤੋਂ ਤੁਹਾਡੇ ਜੀਵਨ ਦੇ ਵਿੱਚ ਉਹ ਘਟਨਾ ਵਾਪਰ ਚੁੱਕੀ ਹੈ, ਉਹ ਚੀਜ਼ ਤੁਹਾਨੂੰ ਮਿਲ ਚੁੱਕੀ ਹੈ ਤੇ ਉਹਦਾ ਤੁਸੀਂ ਆਨੰਦ ਲੈ ਰਹੇ ਹੋ। ਇਸ ਤਰ੍ਹਾਂ ਆਪਣੇ ਵਿਚਾਰਾਂ ਨੂੰ ਤੁਸੀਂ ਸਕਾਰਾਤਮਕ ਰੱਖਦਿਆਂ ਹੋਇਆਂ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ। ਸੋ ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਸਾਨੂੰ ਫੇਸਬੁੱਕ ਤੇ ਫੋਲੋ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਨਿੱਤਿਆ MMM ਸਾਡਾ ਪੇਜ ਹੈ, ਸਾਡਾ ਅਕਾਊਂਟ ਹੈ ਇੰਸਟਾਗ੍ਰਾਮ ਫੇਸਬੁੱਕ ਦਾ, ਉੱਥੇ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ। ਧੰਨਵਾਦ।